ਸਰਦਾਰ ਸੁਰਜੀਤ ਸਿੰਘ ਰੱਖੜਾ, ਐਨ ਕੇ ਸ਼ਰਮਾ, ਐਨ ਕੇ ਸ਼ਰਮਾ। ਮੈਨੂੰ ਐ ਲੱਗਦਾ ਵੀ ਇਹ ਰੈਲੀ ਅਕਾਲੀ ਦਲ ਦੀ ਨਹੀਂ ਹੈ, ਕੋਈ ਨਾਰੇ ਦਾ ਜਵਾਬ ਕਿਉਂ ਨਹੀਂ ਦਿੰਦਾ? ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ, ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ, ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ, ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ। ਸੋ ਅਸੀਂ ਧੰਨਵਾਦ ਕਰਦੇ ਹਾਂ ਜੋ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ ਜੋ ਸਮੁੱਚੀ ਟੀਮ ਸਾਡੇ ਦਰਮਿਆਨ ਪਹੁੰਚੀ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਸ੍ਰੀ ਗੋਸ਼ਾ ਸਿੰਘ ਜੀ, ਸਾਬਕਾ ਸਰਪੰਚ ਕੱਲਰ ਭੈਣੀ, ਜੋ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨਗੇ।
ਆਪਣੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੜੀਆਂ ਰਿਸ਼ਤੇਦਾਰੀਆਂ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਕਿਸੇ ਦੇ ਨਾਨਕੇ ਨੇ, ਕਿਸੇ ਦੇ ਦਾਦਕੇ ਨੇ, ਕਿਤੇ ਭੈਣ ਵਿਆਹੀ ਹੈ, ਕਿਤੇ ਭੂਆ ਵਿਆਹੀ ਆ। ਆਪਾਂ ਰੱਖੜਾ ਸਾਹਿਬ ਦੀ ਪੁਰਜੋਰ ਅਪੀਲ ਆ ਵੀ ਆਪਾਂ ਆਪਣੀਆਂ ਵੋਟਾਂ ਜਿੱਥੇ ਐਨ ਕੇ ਸ਼ਰਮਾ ਜੀ ਨੂੰ ਪਵਾਉਣੀਆਂ ਨੇ, ਜਿਹੜੇ ਪਟਿਆਲੇ ਲੋਕ ਸਭਾ ਹਲਕੇ ਦੇ ਅੰਦਰ ਨੇ, ਜਿੰਨੇ ਵੀ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ, ਜੋ ਵੀ ਆਪਣੇ ਜਾਣਕਾਰ ਵਿਅਕਤੀ ਨੇ, ਆਪਾਂ ਸਾਰਿਆਂ ਨੂੰ ਟੈਲੀਫੋਨ ਵੀ ਕਰਨਾ, ਜੇ ਲੋੜ ਪਈ ਘਰ ਜਾ ਕੇ ਵੀ ਆਉਣਾ, ਜੇ ਉਦੋਂ ਵੱਧ ਲੋੜ ਪੈਂਦੀ ਹੈ ਰੱਖੜਾ ਸਾਹਿਬ ਨੇ, ਚਾਹੇ ਚਰਨਜੀਤ ਸਿੰਘ ਜੀ ਰੱਖੜਾ ਨੇ, ਚਾਹੇ ਐਨ ਕੇ ਸ਼ਰਮਾ ਜੀ ਨੇ, ਆਪਾਂ ਨੂੰ ਉਹਨਾਂ ਨੂੰ ਵੀ ਲੈ ਕੇ ਜਾਣਾ। ਪਰ ਆਪਾਂ ਇੱਕ ਇੱਕ ਜਿਹੜੀ ਕੀਮਤੀ ਵੋਟ ਆ ਸ਼ਰਮਾ ਜੀ ਦੇ ਹੱਕ 'ਚ ਭੁਗਤਾਉਣੀ ਆ। ਇੰਨੀਆਂ ਕੁ ਮੈਂ
ਵਿੱਚ ਸਾਡੇ ਨਗਰ ਭਾਨਰਾ ਵਿਖੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਉਹਨਾਂ ਨਾਲ ਐਨ ਕੇ ਸ਼ਰਮਾ ਜੀ ਜੋ ਆਪਣੇ ਲੋਕ ਸਭਾ ਪਟਿਆਲਾ ਤੋਂ ਇਲੈਕਸ਼ਨ ਲੜ ਰਹੇ ਨੇ ਐਮਪੀ ਦੀ, ਤੇ ਉਹਨਾਂ ਦੇ ਨਾਲ ਛੋਟੇ ਬ੍ਰਦਰ ਚਰਨਜੀਤ ਸਿੰਘ ਰੱਖੜਾ ਜੀ, ਸਾਡੇ ਪ੍ਰੀਤ ਕਪੈਨ ਦੇ ਨਾਭਾ ਤੋਂ ਐਮਡੀ ਹਰੀ ਸਿੰਘ ਜੀ ਤੇ ਟੌਹੜਾ ਸਾਹਿਬ ਜੀ ਤੇ ਬਾਕੀ ਸਾਰੀ ਉਹਨਾਂ ਨਾਲ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਤੇ ਸਾਰੇ ਵੀ ਪੰਚ, ਲੰਬੜਦਾਰ, ਸਰਪੰਚ, ਸਾਰੇ ਮੋਹਤਬਰ ਬੰਦੇ ਮੇਰੇ ਇਲਾਕੇ ਤੋਂ ਇੱਥੇ ਪਹੁੰਚੇ ਪਿੰਡ ਭਾਨਰਾ 'ਚ। ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦਾ ਤੇ ਧੰਨਵਾਦ ਕਰਦਾ ਤੇ ਲਾਸਟ 'ਚ ਵਿਸ਼ਵਾਸ ਹੀ ਦਵਾ ਸਕਦਾ ਮੈਂ। ਬਾਕੀ ਰੱਖੜਾ ਸਾਹਿਬ ਦਾ ਜੋ ਟੌਹੜਾ ਸਾਹਿਬ ਨੇ ਕਿਹਾ ਸੀ ਵੀ ਡੇਰਾਬੱਸੀ ਹਲਕੇ ਤੋਂ ਆਪਣੇ ਸਿਰ ਥੋੜ੍ਹਾ ਜਿਹਾ ਕਰਜ਼ਾ ਨਿਉਂਦਾ ਪਾਇਆ ਹੈ, ਵੀ ਆਪਾਂ ਨੇ ਉਹ ਦੁੱਗਣਾ ਚੌਗਣਾ ਕਰਕੇ ਮੋੜਨਾ ਵੀ ਐਨ ਕੇ ਸਤਿ ਸ੍ਰੀ ਅਕਾਲ।
ਸੋ ਨਿਹਾਲ।
ਵੀ ਦੋਏ ਹੱਥ ਖੜੇ ਕਰਕੇ ਵਿਸ਼ਵਾਸ ਦਿਵਾਉਣਾ, ਬੋਲੇ ਸੋ ਨਿਹਾਲ।
ਵੀ ਅਸੀਂ ਵਿਸ਼ਵਾਸ ਦਿਵਾ ਸਕਦੇ ਹਾਂ, ਇੱਥੋਂ ਜਿਤਾ ਕੇ ਭੇਜਾਂਗੇ। ਸਾਡੇ ਹਲਕੇ ਸਮਾਣੇ ਤੋਂ, ਸਾਡੇ ਸੱਤੇ ਅੱਠੇ ਸਰਕਲਾਂ ਚੋਂ ਸਾਰੇ ਸਾਰੇ ਪ੍ਰਧਾਨ, ਸਾਰੇ ਅਹੁਦੇਦਾਰ ਸਾਹਿਬਾਨ, ਜਿੰਨਾ ਚਿਰ ਇਲੈਕਸ਼ਨ ਹੁੰਦੀ ਨਹੀਂ ਹੈ, ਅਸੀਂ ਓਨਾ ਚਿਰ ਦਿਨ ਰਾਤ ਪੂਰੀ ਮਿਹਨਤ ਕਰਕੇ ਐਨ ਕੇ ਸ਼ਰਮਾ ਜੀ ਨੂੰ ਜਿਤਾ ਕੇ ਭੇਜਾਂਗੇ। ਤੇ ਇੱਥੇ ਆਇਆਂ ਨੂੰ ਦੁਬਾਰਾ ਫੇਰ ਮੈਂ ਜੀ ਆਇਆਂ ਨੂੰ ਕਹਿੰਦਾ, ਬਹੁਤ ਬਹੁਤ ਧੰਨਵਾਦ।
ਸਾਡੇ ਹਲਕੇ ਦੇ ਉਮੀਦਵਾਰ ਐਨ ਕੇ ਸ਼ਰਮਾ ਸਾਹਿਬ, ਜਿਹੜੇ ਬਹੁਤ ਹੀ ਇਮਾਨਦਾਰ, ਦਿਆਨਤਦਾਰ, ਕੰਮ ਕਰਨ ਵਾਲੇ ਇਨਸਾਨ ਨੇ, ਬੜੇ ਛੋਟੇ ਲੈਵਲ ਤੋਂ ਉੱਠ ਕੇ ਬਹੁਤ ਵੱਡੀ ਤਰੱਕੀ ਕੀਤੀ ਹੈ। ਭਾਂਡਾ ਸਾਹਿਬ ਜਿਹੜੇ ਤੁਹਾਡੇ ਸਰਕਲ ਪ੍ਰਧਾਨ ਨੇ, ਮੈਂ ਵਧਾਈ ਦਿੰਦਾ ਇਹਨੂੰ, ਬਹੁਤ ਮਿਹਨਤ ਕਰਕੇ ਬਹੁਤ ਬੜਾ ਇਕੱਠ ਕੀਤਾ ਇਹਨੇ, ਤੇ ਉਸ ਗੱਲ ਦਾ ਵੀ ਧੰਨਵਾਦ। ਆਪਾਂ ਸਾਰੇ ਜਾਣੇ ਰਲ ਕੇ ਐ ਮਿਹਨਤ ਕਰੀਏ ਜਿਵੇਂ ਭਾਂਡਾ ਸਾਹਿਬ ਨੇ ਕੀਤੀ ਹੈ। ਤੁਸੀਂ ਸਾਰੇ ਅੱਜ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਉਹਦੇ ਨਾਲ ਹੀ ਭਾਂਡੀ ਸਾਹਿਬ, ਸਾਡੇ ਦੇਵੀ ਨਗਰ ਸਾਹਿਬ, ਸੱਚਾ ਟੌਹੜਾ ਸਾਹਿਬ ਜਿਹੜੇ ਸਾਡੇ ਐਜੀਪੀ ਦੇ ਮੈਂਬਰ ਨੇ, ਸਾਹ ਹਰੀ ਸਿੰਘ ਜੀ ਨਲੂਆ ਸਾਹਿਬ, ਕਨਾਬਾ ਸਾਹਿਬ, ਤੇ ਸਾਡੀ ਸਾਰੀ ਬਹੁਤ ਸਤਿਕਾਰਯੋਗ ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਟੌਹੜਾ ਸਾਹਿਬ ਦੇ ਬਾਅਦ ਟੌਹੜਾ ਸਾਹਿਬ। ਬੋਲੇ ਸੋ ਨਿਹਾਲ। ਸਰਦਾਰ ਹਰੀ ਸਿੰਘ ਜੀ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਦਿਲਾਂ ਦੀ
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ ਔਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ ਚਰਨਜੀਤ ਸਿੰਘ ਜੀ ਰੱਖੜਾ ਸਾਹਿਬ, ਸਾਡੇ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਹਰੀ ਸਿੰਘ ਜੀ ਪ੍ਰੀਤ ਟਰੈਕਟਰ, ਬਹੁਤ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮੇਰੇ ਤੋਂ ਪਹਿਲਾਂ ਰੱਖੜਾ ਸਾਹਿਬ ਨੇ ਵੀ ਤੁਹਾਨੂੰ ਬੇਨਤੀ ਕਰੀ ਆ। ਮੇਰੀ ਬੇਨਤੀ ਆ ਵੀ ਇੱਕ ਜੂਨ ਨੂੰ ਵੋਟਾਂ ਜਿਹੜੀਆਂ ਉਹ ਪੈਣੀਆਂ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਦੋਂ ਤੁਸੀਂ ਵੋਟ ਦਾ ਇਸਤੇਮਾਲ ਕਰਨਾ ਨਾ, ਵੋਟ ਪਾਣੀ ਆ, ਤਾਂ ਦੋ ਚੀਜ਼ਾਂ ਜਿਹੜੀਆਂ ਜ਼ਰੂਰ ਯਾਦ ਰੱਖਿਓ। ਇੱਕ ਤਾਂ ਜਿਹੜੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ ਨਾ ਜੀ, ਉਹਨਾਂ ਦਾ ਕਿਰਦਾਰ, ਦੂਸਰੀ ਉਹਨਾਂ ਦੀ ਕਾਰਗੁਜ਼ਾਰੀ। ਜੇ ਆਪਾਂ ਕਾਰਗੁਜ਼ਾਰੀ ਦੇਖ ਕੇ ਵੋਟਾਂ ਪਾਵਾਂਗੇ ਨਾ ਜੀ, ਕਿਸੇ ਉਮੀਦਵਾਰ ਨੂੰ ਵੀ ਵੋਟ ਪਾਉਂਦੇ ਆ, ਉਹਦੇ ਕੰਮਾਂ ਦਾ ਲੇਖਾ ਜੋਖਾ ਕਰਕੇ ਵੋਟਾਂ ਪਾਵਾਂਗੇ ਨਾ, ਫਿਰ ਹਰੇਕ ਉਮੀਦਵਾਰ ਤੁਹਾਡੇ ਕੋਲ ਵੋਟਾਂ ਤੋਂ ਬਾਅਦ ਵੀ ਆਊਗਾ, ਤੁਹਾਡੇ ਮਸਲੇ ਵੀ ਹੱਲ ਕਰੂਗਾ। ਅਦਰਵਾਈਜ਼ ਅੱਜ ਕਿਆ ਹੋ ਰਿਹਾ, ਵੋਟਾਂ ਦੇ ਦਿਨਾਂ 'ਚ ਬਹੁਤ ਬੜੀ ਬੜੀ ਝੂਠੀਆਂ ਗੱਲਾਂ ਕਰਦੇ ਆ, ਵੋਟਾਂ ਪੈਣ ਤੋਂ ਬਾਅਦ ਫਿਰ ਤੂੰ ਕੌਣ ਤੇ ਮੈਂ ਕੌਣ, ਪੁੱਛਦਾ ਵੀ ਨਹੀਂ ਕੋਈ ਵੀ। ਤੁਹਾਡੇ ਸਾਹਮਣੇ ਹੀ ਆ। ਯਾਦ ਕਰੋ, ਅਮਰਿੰਦਰ ਸਿੰਘ ਜੀ ਨੇ ਜਦ ਸਰਕਾਰ ਬਣਾਈ, ਕਿੰਨੇ ਵਾਅਦੇ ਕਰੇ ਤੇ ਉਸਨੇ ਕਿਹਾ ਤਾਂ ਵੀ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰ ਦੂੰਗਾ, ਬੈਂਕਾਂ ਦਾ ਵੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਛੱਤਰ ਸਿੰਘ
ਪਿੰਡ?
ਭਾਨਰਾ।
ਅੱਜ ਐਨ ਕੇ ਸ਼ਰਮਾ ਜੀ ਉਰੇ ਆਏ ਆ ਉਮੀਦਵਾਰ, ਕਿਵੇਂ ਕੋਈ ਹੰਗਾਰਾ ਮਿਲਿਆ?
ਹੰਗਾਰਾ ਪੂਰਨ ਤੌਰ ਤੇ ਪੂਰੀ ਸਾਰੀ ਸਾਡੇ ਇਲਾਕੇ ਦੀ ਸੰਗਤ, ਸਾਡਾ ਪੂਰਾ ਸੱਤੇ ਅੱਠੇ ਬਲਾਕ ਸਾਡੇ ਸਮਾਣੇ ਦੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਸਾਰੇ ਦੀ ਸਾਰੇ ਮਤਲਬ ਕਿ ਪੂਰਾ ਪੂਰਨ ਬਹੁਮਤ ਜਿਤਾ ਕੇ ਭੇਜਣਾ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਇਹ
ਵੋਟਰਾਂ ਨੂੰ ਅਸੀਂ ਅਕਾਲੀ ਦਲ ਦੇ ਕੀਤੇ ਕੰਮਾਂ ਦੀ ਕਰਦੇ ਹਾਂ, ਜੋ ਹੁਣ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਲੋਕ ਪਹਿਲ ਦੇ ਰਹੇ ਨੇ ਤੇ ਲੋਕ ਮੰਨ ਵੀ ਰਹੇ ਨੇ ਵੀ ਬਾਦਲ ਸਾਹਿਬ ਜਿੰਨੇ ਕੰਮ ਕਿਸੇ ਨੇ ਵੀ ਨਹੀਂ ਕੀਤੇ, ਕਿਸੇ ਪਾਰਟੀ ਨੇ, ਨਾ ਕਾਂਗਰਸ ਨੇ ਕੀਤੇ ਨੇ। ਤੇ ਇਹ ਦੋ ਸਵਾ ਦੋ ਸਾਲ ਤੋਂ ਇਹ ਪਾਰਟੀ ਚੱਲ ਰਹੀ ਹੈ, ਆਮ ਆਦਮੀ ਪਾਰਟੀ, ਇਹਨੇ ਵੀ ਕੁਝ ਨਹੀਂ ਕੀਤਾ, ਫੋਕੇ ਲਾਰੇ ਲਾਏ।
ਇੱਕ ਤਰੀਕ ਤਰੀਕ ਆ ਰਹੀ ਹੈ, ਇੱਕ ਜੂਨ ਆ ਰਿਹਾ, ਇੱਕ ਜੂਨ ਨੂੰ ਜਿਹੜੀ VOTING ਹੋਣੀ ਹੈ, ਉਸ ਵੋਟਰ ਦੇ ਉੱਤੇ ਲੋਕਾਂ ਨੂੰ ਕੀ ਅਪੀਲ ਹੈ, ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਅਮਨ ਸ਼ਾਂਤੀ ਭਾਈਚਾਰਕ ਸਾਂਝ ਕਰਕੇ ਲੋਕ ਏਕਾ ਬਣਾ ਕੇ ਦੁਬਾਰਾ ਅਕਾਲੀ ਦਲ ਨੂੰ ਜਿਤਾਉਣ, ਅਕਾਲੀ ਦਲ ਦੇ ਐਮਪੀ ਨੂੰ ਲਿਆਉਣ ਤੇ ਜੋ ਵੀ ਮਤਲਬ ਕਿ ਪਹਿਲਾਂ ਹੀ ਤਰ੍ਹਾਂ ਬਾਦਲ ਸਾਹਿਬ ਵੱਲੋਂ ਚੱਲਦੀਆਂ ਸਕੀਮਾਂ ਨੂੰ ਰੈਗੂਲਰ ਰੱਖਿਆ ਜਾਊਗਾ, ਨਾ ਕਿ ਇਹਨਾਂ ਸਰਕਾਰਾਂ ਵਾਂਗੂ, ਕਾਂਗਰਸ ਵਾਂਗੂ ਜਾਂ ਆਮ ਆਦਮੀ ਪਾਰਟੀ ਵਾਂਗੂ ਬੰਦ ਕੀਤਾ ਜਾਊਗਾ ਜਾਂ ਕਾਗਜ਼ ਕਾਰਡ ਕੱਟੇ ਜਾਣਗੇ ਜਾਂ ਪੈਨਸ਼ਨ ਨੇ ਜੋ ਬਜ਼ੁਰਗਾਂ ਦੀਆਂ ਲੱਗੀਆਂ ਉਹ ਕੱਟੀਆਂ ਜਾ ਰਹੀਆਂ ਨੇ, ਜਾਂ ਜਿਹੜੀ ਉਹ ਕਣਕ ਹੈ ਤੀਹ ਕਿਲੋ ਦੀ ਥੈਲੀ ਮਿਲਦੀ ਸੀ ਉਹ ਪੰਜ ਕਿਲੋ ਤੇ ਆ ਕੇ ਖੜ੍ਹ ਗਈ।